ਅੱਜ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦੀ ਸ੍ਰੀ ਹਿੰਦੂ ਤਖਤ ਦੀ ਇੱਕ ਬੈਠਕ ਜਿਹੜੀ ਹੈ ਦੇਵੀਗੜ੍ਹ ਦੇ ਗਾਂਵ ਭੰਬੂਆ ਦੇ ਵਿੱਚ ਹੋਈ ਹੈ, ਜਿਹਦੇ ਵਿੱਚ ਅੱਜ ਅਸੀਂ ਸਰਬਸੰਮਤੀ ਦੇ ਨਾਲ ਹਰਦੀਪ ਸਿੰਘ ਜੀ ਨੂੰ ਇੱਥੇ ਦਾ ਦੇਵੀਗੜ੍ਹ ਦਾ ਜਿਹੜਾ ਹੈ ਪ੍ਰਧਾਨ ਪ੍ਰਭਾਰੀ ਨਿਯੁਕਤ ਕਰਕੇ ਜਾ ਰਹੇ ਹਾਂ। ਇਹਨਾਂ ਦੇ ਨਾਲ ਪੰਜ ਮੈਂਬਰੀ ਇੱਕ ਕਮੇਟੀ ਵੀ ਗਠਿਤ ਕੀਤੀ ਗਈ ਹੈ ਔਰ ਇਹਨਾਂ ਪੰਜ ਮੈਂਬਰੀ ਕਮੇਟੀ ਦੇ ਨਾਲ ਹੀ ਜਿਹੜੀ ਹੈ ਸਾਡੀ ਸ਼ਾਖਾ ਦੀ ਇੱਥੇ ਸ਼ੁਰੂਆਤ ਹੋਣ ਜਾ ਰਹੀ ਹੈ ਦੇਵੀਗੜ੍ਹ ਦੇ ਅੰਦਰ। ਇਸ ਤੋਂ ਪਹਿਲਾਂ ਜਿਸ ਤਰ੍ਹਾਂ ਤੁਸੀਂ ਦੇਖਿਆ ਹੀ ਹੈ ਕਿ ਹਿੰਦੂ ਸੁਰੱਖਿਆ ਸਮਿਤੀ ਵੱਲੋਂ ਪਿੰਡਾਂ ਦੇ ਵਿੱਚ ਜਿਹੜਾ ਪ੍ਰਚਾਰ ਪ੍ਰਸਾਰ ਸਨਾਤਨ ਧਰਮ ਦਾ ਘਟ ਰਿਹਾ ਸੀ, ਉਹਨੂੰ ਲੈ ਕੇ ਹਰਦੀਪ ਜੀ ਬਹੁਤ ਪ੍ਰਯਾਸ ਕਰਦੇ ਹੈ। ਇਹਨਾਂ ਨੇ ਸ਼੍ਰੀਮਦ ਭਾਗਵਤ ਕਥਾਵਾਂ ਦਾ ਆਯੋਜਨ ਸ਼ੁਰੂ ਕੀਤਾ ਹੋਇਆ। ਹੁਣ ਜਲਦੀ ਇੱਥੇ ਜਿਹੜਾ ਹੈ ਗਊਸ਼ਾਲਾ ਨਿਰਮਾਣ ਕਰਨ ਦੀ ਸਾਡੀ ਵਿਚਾਰ ਹੈਗਾ। ਉਹਦੇ ਵਾਸਤੇ ਅਸੀਂ ਪ੍ਰਯਾਸ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਇੱਥੇ ਇੱਕ ਗਊਸ਼ਾਲਾ ਦਾ ਜਿਹੜਾ ਹੈ ਬਹੁਤ ਵਧੀਆ ਤਰੀਕੇ ਨਾਲ ਨਿਰਮਾਣ ਸਕੇ। ਬਾਕੀ ਇਹ ਸਥਾਨ ਤਾਂ ਹੈ ਹੀ ਹੈ, ਇਹ ਨਾਮ ਸਥਾਨ ਗੁੱਗਾ ਜ਼ਾਹਰ ਪੀਰ ਦੀ ਦਾ ਇਹ ਸਥਾਨ ਹੈ।
ਗੁੱਗਾ ਜ਼ਾਹਰ ਪੀਰ ਪਾਤਸ਼ਾਹ।
ਬਹੁਤ ਹੀ ਭੰਬੂਆ ਦੇ ਵਿੱਚ ਬਹੁਤ ਹੀ ਪਵਿੱਤਰ ਸਥਾਨ ਹੈ।
ਪਿੰਡ ਭੰਬੂਆ।
ਇੱਥੇ ਟਾਈਮ ਟਾਈਮ ਸਿਰ ਮੇਲੇ ਵੀ ਬਹੁਤ ਭਰਦੇ ਰਹਿੰਦੇ ਨੇ ਔਰ ਅਸੀਂ ਉਮੀਦ ਕਰਦੇ ਹਾਂ ਹਰਦੀਪ ਜੀ ਵੱਲੋਂ ਕਿ ਸਨਾਤਨ ਧਰਮ ਦਾ ਪ੍ਰਚਾਰ ਪਹਿਲਾਂ ਹੀ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਸੀ, ਹੁਣ ਸਾਡੇ ਨਾਲ ਜੁੜ ਕੇ ਜਿਹੜਾ ਹੈ ਇਹ ਆਸ-ਪਾਸ ਦੇ ਪਿੰਡਾਂ ਦੇ ਵਿੱਚ ਹੀ ਸਨਾਤਨ ਧਰਮ ਦਾ ਪ੍ਰਚਾਰ ਕਰ ਸਕਣਗੇ। ਇਹਨਾਂ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਇਹਨਾਂ ਨੂੰ ਹਾਰਦਿਕ ਵਧਾਈਆਂ ਕਿ ਇਹ ਇੱਕ ਸਾਡੀ ਸੰਸਥਾ ਦੇ ਨਾਲ ਜੁੜੇ ਆ। ਆਲ ਇੰਡੀਆ ਲੈਵਲ ਦੀ ਜਿਹੜੀ ਸਾਡੀ ਸੰਸਥਾ ਹੈਗੀ ਹੈ। ਹੁਣ ਇਹਨਾਂ ਦੇ ਕੰਮ ਜਿਹੜੇ ਹੈ ਹੁਣ ਇਸ ਏਰੀਆ ਤੋਂ ਇਲਾਵਾ ਬਾਕੀ ਸਾਰੇ ਹਿੰਦੁਸਤਾਨ ਦੇ ਵਿੱਚ ਕਰਨ ਦੇ ਵਿੱਚ ਇਹਨਾਂ ਨੂੰ ਜਿਹੜਾ ਹੈ ਸਹਾਇਤਾ ਮਿਲੇਗੀ।
ਅੱਜ ਪਿੰਡ ਭੰਬੂਆ ਵਿੱਚ ਆਪਣੇ ਹਿੰਦੂ ਸੁਰੱਖਿਆ ਸਮਿਤੀ ਵੱਲੋਂ ਅਤੇ ਕੁਲਦੀਪ ਜੀ ਨੂੰ ਤੇ ਹਰਦੀਪ ਜੀ ਨੂੰ, ਇਹਨਾਂ ਨੂੰ ਪੰਜ ਮੈਂਬਰੀ ਕਮੇਟੀ ਨੂੰ ਅਖਿਲ ਭਾਰਤੀ ਦੇ ਰਾਜੇਸ਼ ਕੇਹਰ ਜੀ ਵੱਲੋਂ ਇਹਨਾਂ ਨੂੰ ਥਾਪਿਆ ਗਿਆ, ਪ੍ਰਧਾਨ ਥਾਪਿਆ ਗਿਆ ਦੇਵੀਗੜ੍ਹ ਦਾ, ਅਤੇ ਹਿੰਦੂ ਸੁਰੱਖਿਆ ਸਮਿਤੀ ਸਨਾਤਨ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਕਰਨਗੇ ਅਤੇ ਸਾਨੂੰ ਬੜੀ ਖੁਸ਼ੀ ਹੋਈ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਾਨੂੰ ਆਸ ਤੇ ਪੂਰੀ ਉਹ ਮਾਣ ਤੇ ਪੂਰਾ ਉਤਰਨਗੇ। ਹਿੰਦੂ ਸੁਰੱਖਿਆ ਸਮਿਤੀ ਵੱਲੋਂ ਪਿੰਡ ਪਿੰਡ ਜਾ ਕੇ ਪ੍ਰਸਾਰ ਕਰਨਗੇ ਹਿੰਦੂ ਸੁਰੱਖਿਆ ਸਮਿਤੀ ਦਾ ਤੇ ਭਗਵਤ ਜਿਹੜੀ ਗੀਤਾ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਸੀ। ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਇਹਨਾਂ ਦਾ। ਜੈ ਮਾਤਾ ਦੀ।
ਸਾਨੂੰ ਦੋਵਾਂ ਭਰਾਵਾਂ ਨੂੰ ਦੇਵੀਗੜ੍ਹ ਦਾ ਇੱਕ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ ਤੇ ਅਸੀਂ ਵੱਧ ਚੜ੍ਹ ਕੇ ਹਿੰਦੂ ਧਰਮ ਦਾ ਪ੍ਰਚਾਰ ਕਰਾਂਗੇ ਤੇ ਜਿੰਨੀ ਵੀ ਸਾਡੇ ਤੋਂ ਸਹਾਇਤਾ ਹੋ ਸਕੀ, ਅਸੀਂ ਜੋ ਵੀ ਸਹਾਇਤਾ ਦੇ ਲਾਇਕ ਨੇ, ਅਸੀਂ ਉਹਨਾਂ ਦੀ ਸਹਾਇਤਾ ਕਰਾਂਗੇ। ਸ਼੍ਰੀ ਰਾਧੇ ਰਾਧੇ।
ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਸੋ ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਜੈ ਮਾਤਾ ਦੀ, ਜੈ ਮਹਾਕਾਲ। ਸੋ ਅੱਜ ਦਾ ਜਿਹੜਾ ਬਹੁਤ ਹੀ ਸੁਭਾਗਿਆ ਵਾਲਾ ਦਿਨ ਆ ਕਿ ਪਿੰਡ ਭੰਬੂਆ ਦੇ ਗੁੱਗਾ ਮੈੜੀ ਦੇ ਭਗਤ ਜੀ ਸਾਡੇ ਨਾਲ ਖੜੇ ਨੇ। ਹਿੰਦੂ ਸੁਰੱਖਿਆ ਸਮਿਤੀ ਵੱਲੋਂ ਆਦੇਸ਼ ਹੋਇਆ ਮੇਰੇ ਵੱਡੇ ਵੀਰ ਸ਼੍ਰੀ ਰਾਜੇਸ਼ ਕੇਹਰ ਜੀ ਦਾ ਕਿ ਇਹਨਾਂ ਨੂੰ ਅੱਜ ਹਿੰਦੂ ਸੁਰੱਖਿਆ ਸਮਿਤੀ ਦਾ ਇੱਕ ਪਰਿਵਾਰ ਬਣਾਉਣਾ ਆ। ਅੱਜ ਦੇਖ ਰਹੇ ਹੋ ਤੁਸੀਂ ਸਾਰੇ ਮੇਰੇ ਵੀਰ ਜੋ ਮੇਰੇ ਮਗਰ ਖੜੇ ਨੇ, ਹਿੰਦੂ ਸੁਰੱਖਿਆ ਸਮਿਤੀ ਦੇ ਵਿੱਚ ਜੁਆਇਨ ਹੋਏ ਨੇ। ਮੈਂ ਹਿੰਦੂ ਸੁਰੱਖਿਆ ਸਮਿਤੀ ਵੱਲੋਂ ਔਰ ਮੇਰੇ ਵੱਡੇ ਵੀਰ ਸ਼੍ਰੀ ਰਾਜੇਸ਼ ਕੇਹਰ ਜੀ ਵੱਲੋਂ ਔਰ ਮੈਂ ਖਾਸ ਕਰਕੇ ਉੱਤਰ ਭਾਰਤ ਦੀ ਟੀਮ ਵੱਲੋਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜੋ ਸਾਨੂੰ ਇਹ ਸੇਵਾ ਲਾਣਗੇ, ਹਰ ਟਾਈਮ ਇਹਨਾਂ ਦੇ ਨਾਲ ਤਿਆਰ ਖੜ੍ਹੇ ਹਾਂ। ਇੱਕ ਦੋਸਤੋ, ਖਾਸ ਗੱਲ ਹੋਰ ਦੱਸਣਾ ਚਾਹੁੰਦਾ ਕਿ ਜੋ ਇਹ ਗਊਸ਼ਾਲਾ ਦੀ ਗੱਲ ਕਰਦੇ ਸੀਗੇ, ਗਊਸ਼ਾਲਾ ਦਾ ਜੋ ਵੀ ਵਿਸਤਾਰ ਦੇ ਬਾਰੇ ਸਾਡੇ ਨਾਲ ਜੋ ਸੇਵਾ ਲਾਣਗੇ, ਮੈਂ ਆਪਣੇ ਵੱਲੋਂ, ਆਪਣੇ ਵੀਰ ਰਾਜੇਸ਼ ਕੇਹਰ ਜੀ ਵੱਲੋਂ, ਹਿੰਦੂ ਸੁਰੱਖਿਆ ਸਮਿਤੀ ਦੀ ਸਾਰੀ ਟੀਮ ਵੱਲੋਂ ਇਹਨਾਂ ਦੇ ਨਾਲ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦੇਵਾਂਗੇ। ਇਹ ਖਾਸ ਕਰਕੇ ਜਿਹੜਾ ਪਿੰਡ ਪੈਂਦਾ ਭੰਬੂਹਾ, ਇਹ ਬਾਰਡਰ ਇਲਾਕਾ ਪੈਂਦਾ ਹਰਿਆਣਾ ਤੇ ਪੰਜਾਬ ਦਾ। ਉਰੇ ਸੰਗਤ ਰਿਕਾਰਡ ਤੋੜ ਇਕੱਠੀ ਹੁੰਦੀ ਆ ਮੇਲੇ ਤੇ ਬਾਬਾ ਜੀ ਦੇ। ਜੋ ਸੰਗਤ ਨੂੰ ਉਰੇ ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਮਿਲੀ ਜਾਵੇ, ਲੰਗਰ ਪਾਣੀ, ਹਰ ਇੱਕ ਤਰ੍ਹਾਂ ਦਾ ਬੈਠਣਾ ਉੱਠਣਾ, ਪੱਖੇ, ਲਾਈਟ, ਹਰ ਇੱਕ ਚੀਜ਼ ਦੀ ਵਿਵਸਥਾ ਹਿੰਦੂ ਸੁਰੱਖਿਆ ਸਮਿਤੀ ਵੱਲੋਂ ਜੋ ਸਾਨੂੰ ਸੇਵਾ ਲਾਣਗੇ, ਉਸ ਚੀਜ਼ ਨੂੰ ਦੇਖਦੇ ਹੋਏ ਪਹਿਲ ਆਧਾਰ ਤੇ ਖੜ੍ਹੇ ਹਾਂ। ਸੋ ਇਹੀ ਕਹਿੰਦਾ ਹੋਇਆ, ਜੈ ਮਾਤਾ ਦੀ, ਜੈ ਮਹਾਕਾਲ, ਧੰਨਵਾਦ।